ਇਸ ਤੋਂ ਪਹਿਲਾਂ ਕਿ ਅਸੀਂ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕਰੀਏ, ਬੇਰੁਜ਼ਗਾਰੀ ਨੂੰ ਲੈ ਕੇ ਕੁਝ ਨਵੇਂ ਅੰਕੜੇ ਸਾਹਮਣੇ ਆਏ ਨੇ, ਉਹ ਕੀ ਨੇ?
ਸਬਲੀਨ, ਬੇਰੁਜ਼ਗਾਰੀ ਦੇ ਸਟੈਟਿਸਟਿਕਸ ਕੈਨੇਡਾ ਸਰਕਾਰੀ ਜਿਹੜਾ ਸਾਡਾ ਅਦਾਰਾ ਹੈ, ਉਹ ਅੰਕੜੇ ਜਾਰੀ ਕਰਦਾ ਰਹਿੰਦਾ ਹੈ ਤੇ ਬੇਰੁਜ਼ਗਾਰੀ ਥੋੜ੍ਹੀ ਜਿਹੀ ਵਧੀ ਹੈ। ਇਹ ਇਹ ਮਾਰਚ ਮਹੀਨੇ ਦੇ ਅੰਕੜੇ ਨੇ, ਫਰਵਰੀ ਨਾਲੋਂ ਪੁਆਇੰਟ ਇੱਕ ਪਰਸੈਂਟ ਜਿਹੜੀ ਆ ਵਧੀਆ, ਜ਼ਿਆਦਾ ਨਹੀਂ ਪਰ ਹੈ ਹਾਈ ਆ। ਇਹਦੇ ਬਾਰੇ ਇਕਨੋਮੀ ਨੇ ਕਿਹਾ ਕਿ ਮਾਰਚ ਮਹੀਨੇ ਦੇ ਵਿੱਚ ਤੇਤੀ ਹਜ਼ਾਰ ਨੌਕਰੀਆਂ ਜਿਹੜੀਆਂ ਸੀ ਉਹ ਖਤਮ ਹੋ ਗਈਆਂ ਔਰ ਬਿਗੇਸਟ ਲਾਸ ਹੈ ਜਨਵਰੀ ਦੋ ਹਜ਼ਾਰ ਬਾਈ ਤੋਂ ਬਾਅਦ। ਅਨਇੰਪਲੋਇਮੈਂਟ ਰੇਟ ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਮਾਰਚ ਦੇ ਵਿੱਚ ਛੇ ਪੁਆਇੰਟ ਸੱਤ ਪਰਸੈਂਟ ਹੋ ਗਈ ਹੈ, ਜਦਕਿ ਫਰਵਰੀ ਦੇ ਵਿੱਚ ਇਹ ਛੇ ਪੁਆਇੰਟ ਛੇ ਪਰਸੈਂਟ ਸੀ। ਔਰ ਅਮਰੀਕਾ ਦੁਆਰਾ ਜੋ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਵੱਲੋਂ ਜੋ ਡਿਊਟੀਆਂ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਦੇ ਨਾਲ ਸਾਡੀਆਂ ਨੌਕਰੀਆਂ ਤੇ ਇਕਨੋਮਿਕ ਗਰੋਥ ਨੂੰ ਵੀ ਖਤਰਾ ਜਿਹੜਾ ਪੈਦਾ ਹੋ ਗਿਆ ਤੇ ਕੁਛ ਲਾਸ ਜਿਹੜੇ ਨੇ ਉਹ ਜ਼ਿਆਦਾ ਹੋ ਰਹੇ ਨੇ। ਹੋਲਸੇਲ ਤੇ ਰਿਟੇਲ ਟ੍ਰੇਡ ਸੈਕਟਰ ਦੇ ਵਿੱਚ ਉਨੱਤੀ ਹਜ਼ਾਰ ਨੌਕਰੀਆਂ ਜਿਹੜੀਆਂ ਸੀ ਗਈਆਂ ਤੇ ਇਕਵੰਜਾ ਹਜ਼ਾਰ ਜਿਹੜੀਆਂ ਫਰਵਰੀ ਦੇ ਵਿੱਚ ਵਧੀਆ ਵੀ ਸੀ ਇਨਫੋਰਮੇਸ਼ਨ ਕਲਚਰ ਦੇ ਵਿੱਚ, ਤੇ ਰੀਕ੍ਰੀਏਸ਼ਨ ਸੈਕਟਰ ਨੇ ਜਿਹੜਾ ਸੀ ਉਹ ਵੀਹ ਹਜ਼ਾਰ ਨੌਕਰੀਆਂ ਗਵਾਈਆਂ ਤੇ ਕੁਝ ਹੋਰ ਸਰਵਿਸਿਜ਼ ਸੈਕਟਰ ਜਿਹੜਾ ਜਿਸ ਵਿੱਚ ਪਰਸਨਲ ਤੇ ਰਿਪੇਅਰ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ, ਉਹਨਾਂ ਨੇ ਕੁਝ ਨੌਕਰੀਆਂ ਪੈਦਾ ਕੀਤੀਆਂ ਨੇ ਤੇ ਪਾਰਟ ਟਾਈਮ ਜੌਬਸ ਜਿਹੜੀਆਂ ਨੇ ਉਹ ਵਧੀਆ ਨੇ, ਪਰ ਓਵਰਆਲ ਜਿਹੜਾ ਅਨਇੰਪਲੋਇਮੈਂਟ ਦਾ ਅੰਕੜਾ ਜਿਹੜਾ ਉਹ ਥੋੜ੍ਹਾ ਜਿਹਾ ਹਾਈ ਦੱਸਿਆ ਜਾ ਰਿਹਾ। ਪਰ ਜਿੰਨੀ ਦੇਰ ਤੱਕ ਇਹ ਜੋ ਵਪਾਰਕ ਜੰਗ ਜਿਹੜੀ ਛਿੜੀ ਹੋਈ ਆ ਪੂਰੀ ਦੁਨੀਆ ਦੇ ਵਿੱਚ, ਨਾ ਸਿਰਫ ਕੈਨੇਡਾ ਵਿੱਚ ਬਲਕਿ ਪੂਰੀ ਦੁਨੀਆ ਵਿੱਚ, ਜਿਹਦੇ ਨਾਲ ਵਿਸ਼ਵ ਭਰ ਦੀ ਮਾਰਕੀਟ ਜਿਹੜੀ ਹੈ ਉਹ ਲੜਖੜਾ ਗਈ ਹੈ। ਉਹ ਆਰਥਿਕ ਮਾਰਕੀਟ ਨਾ ਸਿਰਫ ਵਿਸ਼ਵ ਦੀ ਬਲਕਿ ਯੂ ਐਸ ਏ ਦੀ ਆਪਣੀ ਵੀ, ਉਹਨਾਂ ਦੇ ਜਿਹੜੇ ਜੋ ਸ਼ੇਅਰ ਮਾਰਕੀਟ ਹੈ ਉਹ ਕਾਫੀ ਜ਼ਿਆਦਾ ਥੱਲੇ ਨੂੰ ਜਾ ਰਹੀ। ਪਰ ਡੋਨਲਡ ਟਰੰਪ ਹੋਰੀ ਕਹਿੰਦੇ ਨੇ ਫਿਕਰ ਨਾ ਕਰੋ, ਇਹ ਠੀਕ ਹੋ ਜਾਣੀ ਜਲਦੀ, ਇੰਨਾ ਕੁ ਤਾਂ ਕੰਮ ਹੁੰਦਾ ਹੁੰਦਾ। ਇੰਡੀਆ 'ਚ ਵੀ ਸਵਲੀਨ ਬਹੁਤ ਵੱਡੇ ਫਿਕਰ ਪਏ ਹੋਏ ਨੇ ਜਿਹੜੇ ਡੋਨਲਡ ਟਰੰਪ ਹੋਣਾਂ ਨੇ ਤਾਜ਼ਾ ਡਿਊਟੀਜ਼ ਲਾਉਣ ਦੀ ਗੱਲ ਜਿਹੜੀ ਕੀਤੀ ਹੈ ਜੀ।
ਇਸ ਤੋਂ ਪਹਿਲਾਂ ਕਿ ਅਸੀਂ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕਰੀਏ, ਬੇਰੁਜ਼ਗਾਰੀ ਨੂੰ ਲੈ ਕੇ ਕੁਝ ਨਵੇਂ ਅੰਕੜੇ ਸਾਹਮਣੇ ਆਏ ਨੇ, ਉਹ ਕੀ ਨੇ?
ਸਬਲੀਨ, ਬੇਰੁਜ਼ਗਾਰੀ ਦੇ ਸਟੈਟਿਸਟਿਕਸ ਕੈਨੇਡਾ ਸਰਕਾਰੀ ਜਿਹੜਾ ਸਾਡਾ ਅਦਾਰਾ ਹੈ ਉਹ ਅੰਕੜੇ ਜਾਰੀ ਕਰਦਾ ਰਹਿੰਦਾ ਹੈ ਤੇ ਬੇਰੁਜ਼ਗਾਰੀ ਥੋੜ੍ਹੀ ਜਿਹੀ ਵਧੀ ਹੈ। ਇਹ ਇਹ ਮਾਰਚ ਮਹੀਨੇ ਦੇ ਅੰਕੜੇ ਨੇ, ਫਰਵਰੀ ਨਾਲੋਂ ਪੁਆਇੰਟ ਇੱਕ ਪਰਸੈਂਟ ਜਿਹੜੀ ਆ ਵਧੀਆ, ਜ਼ਿਆਦਾ ਨਹੀਂ ਪਰ ਹੈ ਹਾਈ ਆ। ਇਹਦੇ ਬਾਰੇ ਇਕਨੋਮੀ ਨੇ ਕਿਹਾ ਕਿ ਮਾਰਚ ਮਹੀਨੇ ਦੇ ਵਿੱਚ ਤੇਤੀ ਹਜ਼ਾਰ ਨੌਕਰੀਆਂ ਜਿਹੜੀਆਂ ਸੀ ਉਹ ਖਤਮ ਹੋ ਗਈਆਂ ਔਰ ਬਿਗੇਸਟ ਲਾਸ ਹੈ ਜਨਵਰੀ ਦੋ ਹਜ਼ਾਰ ਬਾਈ ਤੋਂ ਬਾਅਦ। ਅਨਇੰਪਲੋਇਮੈਂਟ ਰੇਟ ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਮਾਰਚ ਦੇ ਵਿੱਚ ਛੇ ਪੁਆਇੰਟ ਸੱਤ ਪਰਸੈਂਟ ਹੋ ਗਈ ਹੈ, ਜਦਕਿ ਫਰਵਰੀ ਦੇ ਵਿੱਚ ਇਹ ਛੇ ਪੁਆਇੰਟ ਛੇ ਪਰਸੈਂਟ ਸੀ। ਔਰ ਅਮਰੀਕਾ ਦੁਆਰਾ ਜੋ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਵੱਲੋਂ ਜੋ ਡਿਊਟੀਆਂ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਦੇ ਨਾਲ ਸਾਡੀਆਂ ਨੌਕਰੀਆਂ ਤੇ ਇਕਨੋਮਿਕ ਗਰੋਥ ਨੂੰ ਵੀ ਖਤਰਾ ਜਿਹੜਾ ਪੈਦਾ ਹੋ ਗਿਆ ਤੇ ਕੁਛ ਲਾਸ ਜਿਹੜੇ ਨੇ ਉਹ ਜ਼ਿਆਦਾ ਹੋ ਰਹੇ ਨੇ। ਹੋਲਸੇਲ ਤੇ ਰਿਟੇਲ ਟ੍ਰੇਡ ਸੈਕਟਰ ਦੇ ਵਿੱਚ ਉਨੱਤੀ ਹਜ਼ਾਰ ਨੌਕਰੀਆਂ ਜਿਹੜੀਆਂ ਸੀ ਗਈਆਂ ਤੇ ਇਕਵੰਜਾ ਹਜ਼ਾਰ ਜਿਹੜੀਆਂ ਫਰਵਰੀ ਦੇ ਵਿੱਚ ਵਧੀਆ ਵੀ ਸੀ ਇਨਫੋਰਮੇਸ਼ਨ ਕਲਚਰ ਦੇ ਵਿੱਚ। ਤੇ ਰੀਕ੍ਰੀਏਸ਼ਨਲ ਸੈਕਟਰ ਨੇ ਜਿਹੜਾ ਸੀ ਉਹ ਵੀਹ ਹਜ਼ਾਰ ਨੌਕਰੀਆਂ ਗਵਾਈਆਂ। ਤੇ ਕੁਝ ਹੋਰ ਸਰਵਿਸਿਜ਼ ਸੈਕਟਰ ਜਿਹੜਾ, ਜਿਸ ਵਿੱਚ ਪਰਸਨਲ ਤੇ ਰਿਪੇਅਰ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ, ਉਹਨਾਂ ਨੇ ਕੁਝ ਨੌਕਰੀਆਂ ਪੈਦਾ ਕੀਤੀਆਂ ਨੇ ਤੇ ਪਾਰਟ ਟਾਈਮ ਜੌਬਸ ਜਿਹੜੀਆਂ ਨੇ ਉਹ ਵਧੀਆ ਨੇ। ਪਰ ਓਵਰਆਲ ਜਿਹੜਾ ਅਨਇੰਪਲੋਇਮੈਂਟ ਦਾ ਅੰਕੜਾ ਜਿਹੜਾ ਉਹ ਥੋੜ੍ਹਾ ਜਿਹਾ ਹਾਈ ਦੱਸਿਆ ਜਾ ਰਿਹਾ। ਪਰ ਜਿੰਨੀ ਦੇਰ ਤੱਕ ਇਹ ਜੋ ਵਪਾਰਕ ਜੰਗ ਜਿਹੜੀ ਛਿੜੀ ਹੋਈ ਆ ਪੂਰੀ ਦੁਨੀਆ ਦੇ ਵਿੱਚ, ਨਾ ਸਿਰਫ ਕੈਨੇਡਾ ਵਿੱਚ ਬਲਕਿ ਪੂਰੀ ਦੁਨੀਆ ਵਿੱਚ, ਜਿਹਦੇ ਨਾਲ ਵਿਸ਼ਵ ਭਰ ਦੀ ਮਾਰਕੀਟ ਜਿਹੜੀ ਹੈ ਉਹ ਲੜਖੜਾ ਗਈ ਹੈ। ਉਹ ਆਰਥਿਕ ਮਾਰਕੀਟ ਨਾ ਸਿਰਫ ਵਿਸ਼ਵ ਦੀ ਬਲਕਿ ਯੂ ਐਸ ਏ ਦੀ ਆਪਣੀ ਵੀ, ਉਹਨਾਂ ਦੇ ਜਿਹੜੇ ਜੋ ਸ਼ੇਅਰ ਮਾਰਕੀਟ ਹੈ ਉਹ ਕਾਫੀ ਜ਼ਿਆਦਾ ਥੱਲੇ ਨੂੰ ਜਾ ਰਹੀ। ਪਰ ਡੋਨਲਡ ਟਰੰਪ ਹੋਰੀ ਕਹਿੰਦੇ ਨੇ ਫਿਕਰ ਨਾ ਕਰੋ, ਇਹ ਠੀਕ ਹੋ ਜਾਣੀ ਜਲਦੀ, ਇੰਨਾ ਕੁ ਤਾਂ ਕੰਮ ਹੁੰਦਾ ਹੁੰਦਾ। ਇੰਡੀਆ 'ਚ ਵੀ ਸਵਲੀਨ ਬਹੁਤ ਵੱਡੇ ਫਿਕਰ ਪਏ ਹੋਏ ਨੇ, ਜਿਹੜੇ ਡੋਨਲਡ ਟਰੰਪ ਉਹਨਾਂ ਨੇ ਤਾਜ਼ਾ ਡਿਊਟੀਜ਼ ਲਾਉਣ ਦੀ ਗੱਲ ਜਿਹੜੀ ਕੀਤੀ ਹੈ ਜੀ।